ਪਰਮ ਸਨਮਾਨਯੋਗ guru ਰੂਪ guru khalsa ਸਾਧ ਸੰਗਤ ਜੀ, waheguru ਜੀ ਕਾ khalsa, waheguru ਜੀ ਕੀ fateh. ਚੋਜੀ ਪ੍ਰੀਤਮ ਦੇ darbar ਵਿੱਚ ਅਨੇਕ ਤਰ੍ਹਾਂ ਦੀਆਂ ਸਾਖੀਆਂ ਹੁੰਦੀਆਂ ਰਹਿੰਦੀਆਂ ਹਨ, ਜਿਹੜੀਆਂ ਸਾਰੀਆਂ ਬਿਆਨ ਕਰੀਏ ਤਾਂ ਸੈਂਕੜੇ ਜਿਲਦਾਂ ਦੇ ਗ੍ਰੰਥ ਬਣ ਜਾਣ, ਪਰ ਕੁਝ ਸਾਖੀਆਂ ਆਪ ਜੀ ਨਾਲ ਦਾਸ ਸਾਂਝੀਆਂ ਕਰਦਾ ਰਹਿੰਦਾ ਹੈ। ਸੋ ਇਸੇ ਕੜੀ ਵਿੱਚ ਅੱਜ ਆਪਾਂ ਇੱਕ sakhi ਸਰਵਣ ਕਰਾਂਗੇ। ਦੁਆਬੇ ਦੇ ਰਹਿਣ ਵਾਲੇ ਧਰਮ singh ਨੇ ਇੱਕ ਦਿਨ guru ਜੀ ਦੇ ਪਾਸ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਇਹ ਦੱਸੋ ਕਿ ਇਸ ਸੰਸਾਰ ਵਿੱਚ ਆਦਮੀ ਦਾ ਨਾਮ ਅਮਰ ਕਿਵੇਂ ਰਹਿ ਸਕਦਾ ਹੈ? ਮੈਂ ਕਈਆਂ ਕੋਲੋਂ ਪੁੱਛਿਆ ਹੈ, ਕੋਈ ਆਖਦਾ ਹੈ ਕਿ ਬਾਗ ਲਾਓ, ਕੋਈ ਆਖਦਾ ਹੈ ਬੌਲੀ ਲਾਓ, ਕੋਈ ਕਹਿੰਦਾ ਹੈ ਕਿ ਔਲਾਦ ਨਾਲ ਹੀ ਨਾਮ ਅਮਰ ਰਹਿੰਦਾ ਹੈ, ਪਰ ਮੇਰੇ ਮਨ ਨੂੰ ਤਸੱਲੀ ਨਹੀਂ ਹੋਈ। ਇਸ ਲਈ ਤੁਸੀਂ ਮੇਰੇ ਮਨ ਦਾ ਭਰਮ ਦੂਰ ਕਰੋ। ਸ਼ਰਧਾਲੂ ਸਿੱਖ ਦਾ ਇਹ ਬਚਨ ਸੁਣ ਕੇ ਸੱਚੇ ਪਾਤਸ਼ਾਹ ਨੇ ਫਰਮਾਇਆ, ਹੇ ਗੁਰਮੁਖ ਜਨੋ ਸੁਣੋ, ਬਾਗ, ਖੂਹ, ਔਲਾਦ, ਸਰਾਂ ਆਦਿਕ ਮਨੁੱਖ ਦੇ ਨਾਮ ਨੂੰ ਥੋੜ੍ਹਾ ਚਿਰ ਅਮਰ ਰੱਖਦੀਆਂ ਹਨ, ਕਿਉਂਕਿ ਕਾਲ ਬਲੀ ਸਮੇਂ ਦੇ ਨਾਲ ਇਹਨਾਂ ਨੂੰ ਖਾ ਜਾਂਦਾ ਹੈ। ਤੁਸੀਂ ਦੇਖੋ, ਪ੍ਰਾਚੀਨ ਭਾਰਤ ਵਿੱਚ ਹਜ਼ਾਰਾਂ ਰਾਜੇ ਹੋ ਕੇ ਗੁਜ਼ਰ ਗਏ ਹਨ, ਜਿਨ੍ਹਾਂ ਨੇ ਖੂਹ, ਸਰਾਈ ਤੇ ਬਾਗ ਲਗਵਾਏ ਸਨ, ਪਰ ਉਹਨਾਂ ਦੀਆਂ ਉਹ ਯਾਦਾਂ ਅੱਜ ਦੁਨੀਆ ਨੂੰ ਭੁੱਲ ਗਈਆਂ ਹਨ। ਪਰ ਉਸ ਵੇਲੇ ਦੇ ਭਗਤ ਸ਼੍ਰੀ ਰਾਮਚੰਦਰ ਜੀ, ਵਿਸ਼ਵਾਮਿੱਤਰ ਜੀ ਆਦਿਕ ਨੂੰ ਲੋਕ ਭੁਲਾ ਨਹੀਂ ਸਕੇ। ਸ਼੍ਰੀ ਬਾਲਮੀਕ ਜੀ ਨਾ ਕਿਸੇ ਨੂੰ ਭੁੱਲੇ ਹਨ ਤੇ ਨਾ ਕਿਸੇ ਨੂੰ ਭੁੱਲਣਗੇ। ਭਗਤ ਕਬੀਰ ਜੀ, ਮੀਰਾ ਬਾਈ ਇਹ ਅਮੁੱਲ ਹਨ। ਤੁਸੀਂ ਸੋਚੋ ਕਿ ਉਸ ਸਮੇਂ ਕਿੰਨੇ ਰਾਜੇ ਨਵਾਬ ਸਨ। ਕਿਸੇ ਦਾ ਨਾਮ ਤੁਹਾਨੂੰ ਯਾਦ ਹੈ? ਕਿਸੇ ਦਾ ਵੀ ਨਾਮ ਤੁਹਾਨੂੰ ਯਾਦ ਨਹੀਂ ਹੋਏਗਾ। ਇਸ ਦਾ ਸਿੱਧਾ ਅਰਥ ਇਹ ਹੈ ਕਿ ਭਾਈ ਭਗਤੀ ਤੋਂ ਬਿਨਾਂ ਕੋਈ ਵੀ ਵਸਤੂ ਜਾਂ ਕਰਮ ਨਾਮ ਨੂੰ ਅਮਰ ਨਹੀਂ ਰੱਖ ਸਕਦਾ। ਭਗਤ ਧਰੂ ਤੇ ਭਗਤ ਪ੍ਰਹਿਲਾਦ ਨੂੰ ਅਸੀਂ ਤਾਈਓ ਯਾਦ ਕਰਦੇ ਹਾਂ ਕਿ ਉਹਨਾਂ ਨੇ ਭਗਤੀ ਕੀਤੀ ਸੀ। ਇਸ ਲਈ ਤੁਸੀਂ ਸਾਰੇ ਵਿਚਾਰਾਂ ਨੂੰ ਛੱਡ ਕੇ ਭਗਤੀ ਕਰੋ। ਜਿੰਨਾ ਚਿਰ ਭਗਤੀ ਕਰੋਗੇ ਤੁਸੀਂ ਅਮਰ ਰਹੋਗੇ। ਬਾਣੀ ਪੜ੍ਹੋ, ਸੇਵਾ ਕਰੋ, ਬਸ ਇਸ ਤਰ੍ਹਾਂ ਤੁਹਾਡਾ ਨਾਮ ਅਮਰ ਰਹੇਗਾ। ਸਦਾ ਸਤਸੰਗ ਵਿੱਚ ਬੈਠਿਆ ਕਰੋ ਤੇ waheguru waheguru ਜਪਿਆ ਕਰੋ। guru ਜੀ ਦੇ ਬਚਨ ਸੁਣ ਕੇ ਭਾਈ ਰਾਮ singh ਦੇ ਨਿਰਵੈਰ ਹਿਰਦੇ ਨੂੰ ਤਸੱਲੀ ਹੋ ਗਈ ਤੇ ਉਸਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਉਹ ਨਿਹਾਲ ਹੋ ਗਿਆ।
ਸਤਿਗੁਰੂ ਜੀ ਦੇ ਸਮੇਂ ਸਾਰੇ ਭਾਰਤ ਵਿੱਚ ਵਹਿਮ ਪ੍ਰਸਤੀ ਬਹੁਤ ਸੀ। ਜਾਦੂ ਟੂਣੇ, ਜੰਤਰ ਮੰਤਰ ਤੇ ਭੂਤਾਂ ਪ੍ਰੇਤਾਂ ਦੇ ਪਰਛਾਵੇਂ ਦੀ ਬਹੁਤ ਚਰਚਾ ਸੀ। ਇਹਨਾਂ ਨੂੰ ਦੂਰ ਕਰਨ ਵਾਲੇ ਸਾਰੇ ਮੁਸਲਮਾਨ ਫਕੀਰ ਸਨ। ਇਹ ਰੋਗ ਇਸਤਰੀਆਂ ਨੂੰ ਬਹੁਤ ਹੁੰਦਾ ਸੀ। ਸਤਿਗੁਰੂ ਜੀ ਨੇ ਇਹਨਾਂ ਵਹਿਮਾਂ ਨੂੰ ਦੂਰ ਕਰਨ ਦਾ ਬਹੁਤ ਯਤਨ ਕੀਤਾ। ਇੱਕ ਦਿਨ ਭਾਈ ਨੱਥਾ ਸਿੰਘ ਜੀ ਨੇ ਸਤਿਗੁਰੂ ਜੀ ਦੇ huzoor ਆ ਕੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਬਹੁਤ ਸ਼ਰਮਿੰਦਾ ਤੇ ਦੁਖੀ ਹਾਂ। ਮੈਨੂੰ ਦੁੱਖ ਇਹ ਹੈ ਕਿ ਮੇਰੀ ਮੁਟਿਆਰ ਲੜਕੀ ਦੇ ਸਿਰ ਮੁਸਲਮਾਨ ਮੌਲਵੀ ਨੇ ਕੁਝ ਧੂੜ ਦਿੱਤਾ ਹੈ। ਉਹ ਮੌਲਵੀ ਦੇ ਘਰ ਜਾਂਦੀ ਹੈ ਤੇ ਅਸੀਂ ਜਾਣੋਂ ਰੋਕਦੇ ਹਾਂ। ਤੁਰਕਾਂ ਦੇ ਘਰਾਂ ਤੋਂ ਅੰਨ ਜਲ ਨਹੀਂ ਛਕੀਦਾ, ਪਰ ਉਹ ਟਲਦੀ ਨਹੀਂ। ਜੇ ਅਸੀਂ ਆਖਦੇ ਹਾਂ ਕਿ ਤੇਰਾ ਵਿਆਹ ਕਰ ਦਈਏ ਤਾਂ ਉਹ ਚੀਕਾਂ ਮਾਰਨ ਲੱਗ ਪੈਂਦੀ ਹੈ, ਤੁਹਾਡੇ ਕੋਲ ਨਹੀਂ ਆਉਂਦੀ। ਅਸੀਂ ਹੁਣ ਬਹੁਤ ਯਤਨ ਕੀਤਾ ਸੀ ਕਿ ਉਹ ਵੀ ਸਾਡੇ ਨਾਲ ਸ਼੍ਰੀ anandpur sahib ਆਵੇ, ਪਰ ਉਹ ਆਈ ਨਹੀਂ। ਲੋਕ ਸਾਨੂੰ ਵੀਹ ਵੀਹ ਗੱਲਾਂ ਆਖਦੇ ਹਨ। ਇਸ ਲਈ ਹੇ ਸੱਚੇ ਪਾਤਸ਼ਾਹ, ਸਾਡੇ ਤੇ ਦਇਆ ਕਰੋ, ਸਾਡੀ ਲੜਕੀ ਮੁੜ ਕੇ ਸਾਡੇ ਘਰ ਵਿੱਚ ਵਾਪਸ ਆ ਜਾਏ ਤੇ guru ਘਰ ਦੀ ਸਤਸੰਗਨ ਬਣ ਜਾਏ। ਅੰਤਰਜਾਮੀ ਸਤਿਗੁਰੂ ਜੀ ਘਟ ਘਟ ਦੀ ਜਾਣਨਹਾਰ ਸਨ। ਉਹਨਾਂ ਨੇ ਅੰਤਰ ਧਿਆਨ ਹੋ ਕੇ ਦੇਖਿਆ ਕਿ ਸੱਚਮੁੱਚ ਉਸ ਸਿੱਖ ਦੀ ਕੰਨਿਆ ਉਸ ਵੇਲੇ ਮੌਲਵੀ ਦੇ ਕੋਲ ਬੈਠੀ ਹੋਈ ਗੱਲਾਂ ਕਰ ਰਹੀ ਸੀ ਤੇ ਮੌਲਵੀ guru ਘਰ ਦੀ ਨਿੰਦਾ ਕਰਕੇ ਹਜ਼ਰਤ ਮੁਹੰਮਦ ਸਾਹਿਬ ਦੀ ਉਸਤਤ ਕਰ ਰਿਹਾ ਸੀ। ਉਹ ਉਸ ਉੱਤੇ ਪਿਆਰ ਦੇ ਡੋਰੇ ਸੁੱਟ ਰਿਹਾ ਸੀ ਤੇ ਉਹ ਮੌਲਵੀ ਉਸ ਕੁਆਰੀ ਕੰਨਿਆ ਦਾ ਧਰਮ ਲੁੱਟਣਾ ਚਾਹੁੰਦਾ ਸੀ। ਸਾਹਿਬਾਂ ਨੇ ਕੰਨਿਆ ਦਾ ਸੱਤ ਧਰਮ ਬਚਾਉਣ ਬਦਲੇ ਉਸ ਤੇ ਦਇਆ ਕੀਤੀ। ਉਸ ਵਕਤ ਐਸਾ ਭਾਣਾ ਵਰਤਿਆ ਕਿ ਮੌਲਵੀ ਨੂੰ ਢਿੱਡ ਪੀੜ ਹੋਣ ਲੱਗ ਪਈ। ਉਹ ਪੀੜ ਨਾਲ ਤੜਫਣ ਲੱਗ ਪਿਆ ਤੇ ਕੰਨਿਆ ਉੱਠ ਕੇ ਆਪਣੇ ਘਰ ਆ ਬੈਠੀ। ਉਸ ਦੇ ਚਿੱਤ ਨੂੰ ਕੁਝ ਤਸੱਲੀ ਹੋ ਗਈ। ਸਾਹਿਬਾਂ ਨੇ ਨੇਤਰ ਖੋਲ੍ਹੇ ਤੇ ਸਿੱਖ ਨੂੰ ਕਿਹਾ, ਆਪਣੇ ਘਰ ਜਾ, ਕੰਨਿਆ ਨੂੰ ਨਾਲ ਲੈ ਕੇ ਆਈਂ। ਜੇ ਨਾਲ ਨਾ ਤੁਰੇ ਤਾਂ Sri Japji Sahib Diyan Pehliyan ਪੰਜ ਪੌੜੀਆਂ ਦਾ ਪਾਠ ਉਸ ਦੇ ਲਾਗੇ ਕਰਨਾ ਸ਼ੁਰੂ ਕਰ ਦੀਂ, ਪਾਠ ਸੁਣ ਕੇ ਜ਼ਰੂਰ ਆਏਗੀ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਸਿੱਖ ਆਪਣੇ ਘਰ ਨੂੰ ਤੁਰ ਗਿਆ। ਸਤਿਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਿੱਖ ਦੀ ਕੰਨਿਆ ਘਰ ਵਿੱਚ ਹੀ ਸੀ। ਮਾਂ-ਬਾਪ ਨੂੰ ਦੇਖ ਕੇ ਉਸ ਨੂੰ ਗੁੱਸਾ ਚੜ੍ਹ ਗਿਆ। ਉਸਨੇ ਆਪਣੇ ਬਾਪ ਨੂੰ ਕਿਹਾ, ਮੈਂ ਤੁਹਾਡੇ ਘਰ ਨਹੀਂ ਰਹਿਣਾ, ਮੇਰਾ ਵਿਆਹ ਕਿਸੇ ਤੁਰਕ ਨਾਲ ਕਰ ਦਿਓ। ਇਹ ਸੁਣ ਕੇ ਉਸ ਸਿੱਖ ਨੂੰ ਬੜੀ ਸੱਟ ਵੱਜੀ। ਉਸਨੇ ਉਸੇ ਵੇਲੇ ਸਤਿਗੁਰੂ ਜੀ ਦੇ ਦੱਸੇ ਅਨੁਸਾਰ Sri Japji Sahib ਦੀਆਂ ਪੰਜਾਂ ਪੌੜੀਆਂ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਜਿਸ ਤਰ੍ਹਾਂ ਹੀ ਕੰਨਿਆ ਦੇ ਕੰਨਾਂ ਵਿੱਚ Sri Japji Sahib ਦੀਆਂ ਪੰਜ ਪੌੜੀਆਂ ਦੀ ਆਵਾਜ਼ ਆਈ, ਤਾਂ ਉਸ ਦੇ ਹਿਰਦੇ ਤੇ ਤਨ ਨੂੰ ਕਾਂਬਾ ਚੜ੍ਹ ਗਿਆ। ਉਹ ਸਿਰ ਤੋਂ ਪੈਰਾਂ ਤੱਕ ਹਿੱਲਣ ਲੱਗ ਪਈ ਤੇ ਚੁੱਪਚਾਪ ਬੈਠ ਗਈ। ਉਸ ਨੂੰ ਬੈਠੀ ਵੇਖ ਕੇ ਸਿੱਖ ਤੇ ਸਿੱਖਣੀ ਨੇ satnam waheguru ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਐਸਾ ਅਸਰ ਹੋਇਆ ਕਿ ਉਸ ਕੰਨਿਆ ਨੇ ਵੀ waheguru waheguru ਕਹਿਣਾ ਸ਼ੁਰੂ ਕਰ ਦਿੱਤਾ, ਜਦ ਕਿ ਪਹਿਲਾਂ ਉਸਨੇ ਕਦੇ ਵੀ waheguru ਸ਼ਬਦ ਨਹੀਂ ਸੀ ਆਖਿਆ। ਅਗਲੇ ਦਿਨ ਸਿੱਖ ਕੰਨਿਆ ਨੂੰ ਨਾਲ ਲੈ ਕੇ ਉਹ ਸਿੱਖ ਸ਼੍ਰੀ anandpur sahib ਪਹੁੰਚ ਗਿਆ। guru ਜੀ ਪਾਸ ਆ ਕੇ ਉਸਨੇ ਚਰਨ ਬੰਦਨਾ ਕੀਤੀ ਤੇ fateh ਬੁਲਾਈ। guru ਜੀ ਨੇ ਉਸ ਕੰਨਿਆ ਨੂੰ ਅੰਮ੍ਰਿਤ ਛਕਾਇਆ ਤੇ ਕੰਨਿਆ ਦਾ ਜਨਮ ਮਰਨ ਸੰਵਰ ਗਿਆ। ਉਸ ਇਸਤਰੀ ਦਾ ਧਰਮ ਵੀ ਬਚ ਗਿਆ ਤੇ ਉਹ ਤੁਰਕਾਂ ਨੂੰ ਮੰਦੇ ਸ਼ਬਦ ਬੋਲਣ ਲੱਗ ਪਈ। ਉਸਨੇ ਆਪਣੇ ਮਾਂ-ਬਾਪ ਨੂੰ ਸ਼੍ਰੀ anandpur sahib ਵਿੱਚ ਆਖ ਦਿੱਤਾ ਕਿ ਮੇਰੀ ਸ਼ਾਦੀ ਕਿਸੇ singh ਨਾਲ ਕਰ ਦਿਓ, ਮੈਂ guru ਘਰ ਵਿੱਚ ਸੇਵਾ ਕਰਨਾ ਚਾਹੁੰਦੀ ਹਾਂ। ਉਸ ਸਮੇਂ guru ਜੀ ਦੀ ਸਹਾਇਤਾ ਨਾਲ ਉਸ ਸਿੱਖ ਨੇ ਆਪਣੀ ਕੰਨਿਆ ਦੀ ਸ਼ਾਦੀ ਇੱਕ singh ਗੱਭਰੂ ਨਾਲ ਕਰ ਦਿੱਤੀ ਤੇ ਉਹ ਦੋਵੇਂ ਜੀ guru ਘਰ ਦੀ ਸੇਵਾ ਕਰਨ ਲੱਗ ਪਏ। ਪਿਆਰੀ ਸਾਧ ਸੰਗਤ ਜੀ, ਭਾਵੇਂ ਛੇਵੀਂ ਪਾਤਸ਼ਾਹੀ ਦੇ ਪਿੱਛੋਂ ਸਿੱਖਾਂ ਦਾ ਸਿੱਖੀ ਸਮਾਜ ਕਾਇਮ ਹੋ ਚੁੱਕਾ ਸੀ, ਪਰ ਫਿਰ ਵੀ ਸੱਚੇ ਪਾਤਸ਼ਾਹ ਧੰਨ ਸ਼੍ਰੀ gurugobind singh ਜੀ ਦੇ ਸਮੇਂ ਬਹੁਤ ਸੁਧਾਰ ਹੋਇਆ। ਸਿੱਖੀ ਸਮਾਜ ਵਿੱਚ ਇੱਕ ਤਕੜਾ ਭਾਈਚਾਰਾ ਬਣ ਗਿਆ ਸੀ ਤੇ ਇਸ ਵਿੱਚੋਂ ਸਾਰੀਆਂ ਕੁਰੀਤੀਆਂ ਦੂਰ ਹੋ ਗਈਆਂ ਸਨ। ਇਸੇ ਪ੍ਰਕਾਰ ਇੱਕ ਦਿਨ ਦੀਵਾਨ ਸਜਿਆ ਹੋਇਆ ਸੀ। ਸਤਿਗੁਰੂ ਜੀ ਦੀ ਨਿਗਾਹ ਅਚਾਨਕ ਇੱਕ ਇਸਤਰੀ ਤੇ ਪੈ ਗਈ, ਜਿਸ ਨੇ ਬੜਾ ਡੂੰਘਾ ਘੁੰਡ ਕੱਢਿਆ ਹੋਇਆ ਸੀ। ਉਸਨੇ ਦੋ ਤਿੰਨ ਵਾਰੀ ਸੰਗਤ ਵਿੱਚ ਆਉਣ ਦਾ ਯਤਨ ਕੀਤਾ, ਪਰ ਉਹ ਕਾਮਯਾਬ ਨਾ ਹੋਈ। ਇਸ ਲਈ ਉਹ ਵਾਪਸ ਮੁੜ ਜਾਂਦੀ ਸੀ। ਸਾਹਿਬਾਂ ਨੇ ਮੇਵੜੇ ਨੂੰ ਭੇਜ ਕੇ ਉਸ ਨੂੰ ਆਪਣੇ ਕੋਲ ਸੱਦਿਆ। ਉਸਨੇ ਆਉਂਦਿਆਂ ਹੀ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਪੰਜ ਰੁਪਈਏ ਭੇਟਾ ਕੀਤੇ। ਮੱਥਾ ਟੇਕਣ ਪਿੱਛੋਂ ਉਸ ਇਸਤਰੀ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੇਰੇ ਧੰਨ ਭਾਗ ਹਨ ਜੋ ਆਪ ਜੀ ਦੇ ਦਰਸ਼ਨ ਹੋਏ ਹਨ। ਮੈਨੂੰ ਮੇਰਾ ਪਤੀ ਆਪ ਜੀ ਦੇ ਦਰਸ਼ਨ ਕਰਨ ਲਈ ਆਉਣ ਨਹੀਂ ਦਿੰਦਾ। ਮੈਂ ਚੋਰੀ ਚੋਰੀ ਆਉਂਦੀ ਹਾਂ, ਪਰ ਭੀੜ ਬਹੁਤ ਹੋਣ ਦੇ ਕਾਰਨ ਮੁੜ ਜਾਂਦੀ ਸੀ। ਮੈਨੂੰ ਡਰ ਲੱਗਦਾ ਸੀ, ਇਸ ਲਈ ਮੇਰੇ ਤੇ ਦਇਆ ਕਰੋ। ਜਿਸ ਤਰ੍ਹਾਂ ਵੀ ਹੋਵੇ ਮੇਰਾ ਪਤੀ ਤੇ ਮੇਰੇ ਘਰ ਦੇ ਸਾਰੇ ਜੀ ਉਹ guru ਘਰ ਦੇ ਸ਼ਰਧਾਲੂ ਬਣ ਜਾਣ। ਇਸ ਬੀਬੀ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਉਹਨਾਂ ਨੇ ਉਸ ਸਮੇਂ ਬਚਨ ਕੀਤਾ, ਜਾ ਪੁੱਤਰੀਏ, ਤੇਰੇ ਸਾਰੇ ਮਨੋਰਥ ਪੂਰੇ ਹੋ ਜਾਣਗੇ, ਪਰ ਸਤਸੰਗਤ ਵਿੱਚ ਘੁੰਡ ਕੱਢ ਕੇ ਨਾ ਆਇਆ ਕਰ। ਸਤਿਗੁਰੂ ਜੀ ਦੀ ਬਾਣੀ ਯਾਦ ਕਰਕੇ ਪੜ੍ਹਿਆ ਕਰ, waheguru ਤੇਰੇ ਸਿਦਕ ਨੂੰ ਫੜ ਲਵੇਗਾ।
ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਪਾਸੋਂ ਐਸਾ ਵਰ ਪ੍ਰਾਪਤ ਕਰਕੇ ਉਹ ਦੇਵੀ ਖੁਸ਼ੀ-ਖੁਸ਼ੀ ਘਰ ਆ ਗਈ। ਉਸਦੇ ਪਤੀ ਨੇ ਉਸ ਨੂੰ ਪੁੱਛਿਆ, ਕਿੱਥੋਂ ਆਈ ਹੈ? ਉਸ ਬੀਬੀ ਨੇ ਕਿਹਾ, ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆਈ ਹਾਂ। ਉਸ ਨੂੰ ਖਿਆਲ ਸੀ ਕਿ ਉਸ ਦਾ ਪਤੀ ਮਾਰੇਗਾ, ਪਰ ਉਹ ਹੈਰਾਨ ਹੋ ਗਈ ਜਦੋਂ ਉਸਦੇ ਪਤੀ ਨੇ ਉਸ ਨੂੰ ਕੁਝ ਨਾ ਕਿਹਾ ਤੇ ਚੁੱਪਚਾਪ ਆਪਣੇ ਕੰਮ ਵਿੱਚ ਲੱਗ ਗਿਆ। ਹੌਲੀ-ਹੌਲੀ ਉਸ ਦਾ ਪਤੀ ਵੀ guru ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਉਣ ਲੱਗ ਪਿਆ। ਸਾਰੇ ਪਰਿਵਾਰ ਨੇ ਸਿੱਖੀ ਨੂੰ ਧਾਰਨ ਕਰ ਲਿਆ ਤੇ ਸਤਿਗੁਰੂ ਜੀ ਪਾਸੋਂ ਅੰਮ੍ਰਿਤਪਾਨ ਕੀਤਾ। ਉਸ ਬੀਬੀ ਦੀ ਹਿੰਮਤ ਤੇ ਸ਼ਰਧਾ ਦੀ ਬੜੀ ਉਸਤਤੀ ਹੋਈ। ਸੋ ਸਾਧ ਸੰਗਤ ਜੀ, ਜਿਹੜੇ ਇੱਕ ਵਾਰੀ ਕੋਸ਼ਿਸ਼ ਕਰਕੇ guru ਜੀ ਦੀ ਸ਼ਰਨ ਵਿੱਚ ਆ ਜਾਂਦੇ ਹਨ ਤੇ ਅਰਦਾਸ ਕਰਦੇ ਹਨ ਕਿ ਇਸ ਮਾਇਆ ਦੇ ਜੰਜਾਲ ਚੋਂ ਸਾਨੂੰ ਬਚਾਓ ਤੇ ਸਾਨੂੰ ਘਰੇਲੂ ਪਰੇਸ਼ਾਨੀਆਂ ਤੋਂ ਕੱਢੋ, ਤਾਂ ਸਤਿਗੁਰੂ ਜੀ ਜ਼ਰੂਰ ਉਸ ਦੀ ਗੱਲ ਸੁਣਦੇ ਹਨ ਤੇ ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਸੋ ਸਾਧ ਸੰਗਤ ਜੀ, ਇਸ ਲਈ ਸਾਨੂੰ ਗੁਰਦੁਆਰਾ ਸਾਹਿਬ ਜ਼ਰੂਰ ਆਉਣਾ ਚਾਹੀਦਾ ਹੈ ਤੇ ਇੱਥੇ ਆ ਕੇ ਅਰਦਾਸ ਬੇਨਤੀਆਂ ਕਰਕੇ ਆਪਣੇ ਜਨਮਾਂ ਜਨਮਾਂ ਦੇ ਬੰਧਨ ਕੱਟਣ ਦਾ ਯਤਨ ਕਰਨਾ ਚਾਹੀਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ fateh.